ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਮੈਂ ਰਣਜੀਤ ਸਿੰਘ, RANJEET CROPS SCIENCE ਬੀਜ ਫੈਕਟਰੀ ਤੋਂ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਸਾਡਾ ਜਿਹੜਾ ਪੂਸਾ ਬਾਸਮਤੀ ਅਠਾਰਾਂ ਸੌ ਪਚਾਸੀ ਜਿਹੜਾ ਬੀਜ ਦਾ ਟਰੀਟਮੈਂਟ ਹੋ ਰਿਹਾ ਹੈ ਔਰ ਇਹ ਕੰਪਲੀਟ ਕਰ ਲਿਆ ਹੁਣ ਆਪਾਂ, ਤੇ ਇਸ ਤੋਂ ਬਾਅਦ ਇਸ ਨੂੰ ਨੈਚੁਰਲ ਤਰੀਕੇ ਨਾਲ ਧੁੱਪ 'ਚ ਸੁਕਾਵਾਂਗੇ। ਉਸ ਤੋਂ ਬਾਅਦ ਜਿਹੜਾ ਕਿ ਇਸ ਦੀ ਪੈਕਿੰਗ ਕਰਾਂਗੇ ਆਪਾਂ ਪੰਜ ਕਿਲੋ, ਦਸ ਕਿਲੋ ਤੇ ਤੀਹ ਕਿਲੋ ਦੇ ਵਿੱਚ। ਜਿਹੜੇ ਵੀ ਕਿਸਾਨ ਵੀਰ ਨੇ ਸਾਡਾ ਇਹ ਬੀਜ ਖਰੀਦਣਾ ਹੈ, ਇਹ ਜਿਹੜਾ ਸਾਡਾ ਬੀਜ ਹੈ, ਇਹ ਪਿਓਰ ਹੱਥ ਦਾ ਝੜਿਆ ਹੋਇਆ ਪੂਸਾ ਬਾਸਮਤੀ ਅਠਾਰਾਂ ਪਚਾਸੀ ਬੀਜ, ਹੰਡਰਡ ਪਰਸੈਂਟ ਪਿਓਰ ਹੱਥ ਦਾ ਝਾੜਿਆ ਹੋਇਆ, ਟਰੀਟਮੈਂਟ ਕਰਕੇ ਕਿਸਾਨ ਵੀਰੋ ਇਹ ਤੁਹਾਨੂੰ ਅਸੀਂ ਇੱਕ ਸੌ ਤੀਹ ਰੁਪਏ ਕਿਲੋ ਦੇ ਰਹੇ ਹਾਂ। ਔਰ ਇੱਕ ਗੱਲ ਹੋਰ ਹੈ ਕਿਸਾਨ ਵੀਰੋ, ਵੀਰੋ ਸਾਡੇ ਨਾਲ ਦੀ ਕੁਆਲਿਟੀ ਤੁਹਾਨੂੰ ਕਿਤੇ ਵੀ ਬਾਜ਼ਾਰ ਦੇ ਵਿੱਚ ਨਹੀਂ ਮਿਲੇਗੀ, ਕਿਉਂਕਿ ਜਿਹੜਾ ਸਾਡਾ ਬੀਜ ਹੁੰਦਾ, ਅਸੀਂ ਆਪ ਜ਼ਿਮੀਂਦਾਰ ਹਾਂ। ਇਹ ਜਿੱਥੇ ਅਸੀਂ ਸੁਕਾ ਰਹੇ ਹਾਂ, ਇਹ ਸਾਡਾ ਘਰ ਹੈ, ਸਾਡੀ ਫੈਕਟਰੀ ਅੱਗੇ ਹੈ ਤੇ ਛੋਟੀ ਜਿਹੀ ਆਪਣੀ ਫੈਕਟਰੀ ਕਿਸਾਨ ਵੀਰੋ, ਤੇ ਛੋਟੇ ਜਿਹੇ ਆਪਾਂ ਕਿਸਾਨ ਆ, ਵਧੀਆ ਮਿਹਨਤ ਕਰਕੇ ਵਧੀਆ ਬੀਜ ਤਿਆਰ ਕਰਦੇ ਆ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਪਤਾ ਨੋਟ ਕਰ ਲਓ, ਸਾਡਾ ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਰਤੀਏ ਤੋਂ ਪਿਲਸੀਆਂ ਰੋਡ ਤੇ ਇਹ ਪਿੰਡ ਪੈਂਦਾ ਹੈ। ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ।